ਦੋਸਤੋ, ਇਮਤਿਆਜ਼ ਅਲੀ ਦੀ ਡਾਇਰੈਕਟ ਅਤੇ ਪ੍ਰੋਡਿਊਸ ਕੀਤੀ ਹੋਈ ਮੂਵੀ amar singh chamkila ਨੈਟਫਲਿਕਸ ਤੇ ਰਿਲੀਜ਼ ਹੋ ਗਈ ਆ, ਜਿਸ ਦੇ ਵਿੱਚ ਅਹਿਮ ਕਿਰਦਾਰ ਦੀ ਭੂਮਿਕਾ ਦੇ ਵਿੱਚ ਨੇ diljit dosanjh ਅਤੇ parineeti chopra. ਇਹ ਇੱਕ ਬਾਇਓਪਿਕ ਆ punjab ਦੇ ਮਸ਼ਹੂਰ ਗਾਇਕ amar singh chamkila ਜੀ ਦੀ, ਕਿਵੇਂ ਉਹ ਪਪੂਲਰ ਹੋਏ ਤੇ ਕਿਵੇਂ ਨਾਮ ਕਮਾਇਆ ਪੂਰੀ ਦੁਨੀਆ ਦੇ ਵਿੱਚ, ਅਤੇ ਇਸ ਤੋਂ ਵਧੀਆ ਹੋਰ ਬਾਇਓਪਿਕ ਕੋਈ ਨਹੀਂ ਹੋ ਸਕਦੀ। ਬਹੁਤ ਹੀ ਵਧੀਆ ਐਫਰਟਸ ਕੀਤੇ ਨੇ diljit dosanjh ਅਤੇ parineeti chopra ਨੇ, ਅਤੇ ਹੈਟਸ ਆਫ ਟੂ ਇਮਤਿਆਜ਼ ਅਲੀ, ਜਿਨ੍ਹਾਂ ਨੇ ਇੰਨੀ ਸੋਹਣੀ ਫਿਲਮ ਬਣਾਈ ਆ। ਬਹੁਤ ਛੋਟੀ ਛੋਟੀ ਗੱਲਾਂ ਦਾ ਧਿਆਨ ਰੱਖਿਆ ਗਿਆ ਹੈ ਇਸ ਮੂਵੀ ਦੇ ਵਿੱਚ, ਅਤੇ 1984 ਦਾ ਵੀ ਜ਼ਿਕਰ ਕੀਤਾ ਗਿਆ ਹੈ ਕਿ punjab ਨੇ ਉਸ ਸਮੇਂ ਕੀ ਹਾਲਾਤ ਹੰਢਾਏ ਸੀ। ਅਤੇ ਇਸ ਦੇ ਨਾਲ ਨਾਲ ਦੋਸਤੋ, ਜੋ 3D effects ਨੇ ਤੇ ਪੁਰਾਣੇ ਚਮਕੀਲੇ ਦੀਆਂ ਇਮੇਜਿਸ ਨੇ ਅਤੇ ਨਿਊ ਇਮੇਜਿਸ ਨੇ diljit dosanjh ਦੀਆਂ, ਉਹਨਾਂ ਨੂੰ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ ਹੈ ਫਿਲਮ ਦੇ ਵਿੱਚ। ਜੇਕਰ ਤੁਸੀਂ ਫਿਲਮ ਨਹੀਂ ਦੇਖੀ ਹੈ ਤਾਂ ਹੁਣੀ ਜਾ ਕੇ ਨੈਟਫਲਿਕਸ ਤੇ ਤੁਸੀਂ ਇਸ ਮੂਵੀ ਨੂੰ ਜ਼ਰੂਰ ਦੇਖੋ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਇੱਕ ਲਾਈਕ ਬਣਦਾ ਹੈ diljit dosanjh, ਇਮਤਿਆਜ਼ ਅਲੀ ਅਤੇ parineeti chopra ਦੇ ਲਈ ਅਤੇ ਪੂਰੀ ਟੀਮ ਜਿਸ ਜਿਸ ਨੇ ਵੀ ਇਸ ਫਿਲਮ ਦੇ ਵਿੱਚ ਕੰਮ ਕੀਤਾ ਆ। ਧੰਨਵਾਦ।